ਨੌਨੇ ਅਮਰਤ ਪ੍ਰਭ ਕਾ ਨਾਮ ਦੇਹੀ ਮੇਂ ਇਸ ਕਾ ਬਿਸਰਾ। ਤਨ ਮੇਂ ਮਨਵਾ ਮਨ ਮੇਂ ਸਾਚਾ ਸੋ ਸਾਚਾ ਮਿਲ ਸਾਚੇ ਰਾਚਾ ਤਨ ਦੇ ਚ ਮਨ ਹੈ। ਤੇ ਮਨ ਦੇ ਚ ਪ੍ਰਭੂ ਦਾ ਨਾਮ ਹੈ ਸੇਵਾ ਸੇ ਮੰਨੂ ਕੇ। ਮਨ ਤੂੰ ਜੋਤ ਸਰੂਪ ਹੈ। ਆਪਣਾ ਮੂਲ ਪਛਾਨ। ਪਰਮਾਰਸ ਕਰਨ ਗੁਰਬਾਣੀ ਨੇ। ਮਨ ਦੇ ਬਹੁਤ ਸਾਰੇ ਰੂਪ ਬਿਆਨ ਕੀਤੇ ਨੇ ਔਰ ਮਨ अनेका ਰੂਪ ਧਾਰਨ ਕਰ ਸਕਦਾ ਹੈ ਭਗਤ ਕਬੀਰ ਮਨ ਨੂੰ ਕਹਿੰਦੇ ਨੇ ਕਬੀਰ ਕੋ ਕਰ ਭੌਂਕਣਾ ਰੰਗ ਪਿੱਛੇ ਉੱਠਦਾ ਹੈ ਇਹ ਤੇ ਭੌਂਕਣਾ ਕੋਤਾ ਹੈ ਚੁੱਪ ਹੀ ਨਹੀਂ ਕਰਦਾ ਕਬੀਰ ਇੰਜ ਕਹਿੰਦੇ ਨੇ ਭਗਤ ਲੋਕ ਫਕੀਰ ਲੋਕ ਕਿਸੇ ਤੋਂ ਵੀ ਦੁਖੀ ਨਹੀਂ ਹੋਏ ਆਪਣੇ ਮਨ ਹੀ ਤੋਂ ਦੁਖੀ ਹੋਏ ਨੇ ਤੇ ਵੀ ਮਾਇਸ ਕਰਦਾ ਹੈ ਔਰ ਮੇਰੇ ਖਿਆਲ ਕੋਈ ਵੀ ਕਿਸੇ ਨੂੰ ਦੁੱਖ ਹੀ ਕਰ ਵੀ ਨਹੀਂ ਸਕਦਾ ਹਰ ਮਨੁੱਖ ਆਪਣੇ ਮਨ ਤੋਂ ਹੀ ਦੁਖੀ ਹੁੰਦਾ ਹੈ ਬੜਾ ਯਤਨ ਤੇ ਬੜੀ ਕੋਸ਼ਿਸ਼ੀ ਦੁੱਖ ਦਈਏ ਗੁਰੂ ਅਰਜਨ ਦੇਵ ਜੀ ਨੂੰ ਪਰ ਉਤੇ ਤੱਤੀ ਤਵੀ ਤੇ ਵੀ ਮੁਸਕਰਾਉਂਦੇ ਰਹੇ ਬੇਸਤਰ ਮਨੁੱਖ ਨੇ ਫੁੱਲਾਂ ਦੀ ਸੇਜ ਤੇ ਵੀ ਰੋਂਦੇ ਰਹਿੰਦੇ ਨੇ ਪਿੱਟਦੇ ਰਹਿੰਦੇ ਨੇ ਕੋਈ ਤੇ ਇਹ ਕਹਿ ਰਿਹਾ ਆ ਗਿਆ ਮੈਂ ਭੂਖ ਸੋਈ ਕਰ ਸੁਖਾ ਸੋ ਘਰਖ ਨਹੀਂ ਜਾਣਿਆ ਜੋ ਜੋ ਹੁਕਮ ਭਇਓ ਸਾਹਿਬ ਕਾ ਸੋ ਮਾਥੇ ਲੈ ਮਾਨਿਆ ਇਹ ਬੁੱਖ ਵੀ ਸਾਡੇ ਲਈ ਸੁਖ ਹੈ ਅਸੀਂ ਆਨੰਦ ਦੇ ਚ ਉਦੇ ਹੁਕਮ ਮੰਨਣ ਦੇ ਚ ਉਦੀ ਰਜ਼ਾਹ ਦੇ ਚ ਰਾਜ਼ੀ ਰਹਿਣ ਦੇ ਜੋ ਆਨੰਦ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨਾ ਹੋਰ ਕਿਦਰੇ ਵੀ ਨਹੀਂ ਸਾਇਬ ਕੇ ਨ ਆ ਗਿਆ ਮੈਂ ਭੁੱਖ ਸੋਈ ਕਰ ਸੁਖਾ ਭੁੱਖ ਨੇ ਵੀ ਸੁਖ ਬਣਾਇਆ ਹੈ ਉਹਦਾ ਰਜ਼ਾ ਮੰਨੀ ਹੈ ਪਰ 36 ਪ੍ਰਕਾਰ ਦੇ ਭੋਜਨ ਛਕ ਕੇ ਵੀ ਕਈ ਰੋਂਦੇ ਰਹਿੰਦੇ ਨੇ ਪਿੱਟਦੇ ਰਹਿੰਦੇ ਨੇ ਕੁਝ ਵੀ ਨਹੀਂ ਹੈ ਇਹ ਮਨ ਦੀ ਹਾਲਤ ਹੈ ਮਨ ਦੁੱਖ ਨੂੰ ਸੁਖ ਬਣਾ ਸਕਦਾ ਹੈ ਮਨ ਸੁਖ ਨੂੰ ਵੀ ਦੁੱਖ ਬਣਾ ਸਕਦਾ ਹੈ ਇਸ ਵਾਸਤੇ ਆਖਿਆ ਗਿਆ ਮਨ ਸ਼ੈਤਾਨ ਹੈ ਮਨ ਹੀ ਭਗਵਾਨ ਹੈ ਇੱਕ ਬੀਜ ਦੇ ਚੋਂ ਇੱਕੋ ਹੀ ਵਸਤੂ ਪੈਦਾ ਹੁੰਦੀ ਹੈ ਜੈਸੇ ਕਣਕ ਦੇ ਚੋਂ ਕਣਕ ਚਣਿਆਂ ਦੇ ਚੋਂ ਚਣੇ ਬਾਜਰੇ ਦੇ ਚੋਂ ਬਾਜਰਾ ਮੱਕਈ ਦੇ ਚੋਂ ਮੱਕਈ ਪਰ ਮਨ ਐਸਾ ਬੀਜੇ ਦੇ ਚ ਬਹੁਤ ਕੁਝ ਪੈਦਾ ਹੋ ਸਕਦਾ ਜਿਸ ਤਰ੍ਹਾਂ ਦੀ ਇਸ ਨੂੰ ਧਰਤੀ ਮਿਲੇ ਵੈਸਾ ਇਸ ਦੇ ਚ ਜੋ ਹੈ ਪੈਦਾ ਹੋ ਜਾਂਦੇ ਧਰਤੀ ਦਾ ਮਿਲਣਾ ਜਿਸ ਤਰ੍ਹਾਂ ਦੀ ਸੋਸਾਇਟੀ ਸੰਗਤ ਮਿਲੇ ਇਸ ਤਰ੍ਹਾਂ ਦਾ ਮਾਹੌਲ ਬਣੇ। ਤੋਂ ਕਬੀਰ ਕਹਿੰਦੇ ਨੇ ਇਹ ਮੇਰਾ ਮਨ ਭੌਂਕਣਾ ਕਰਦਾ ਹੈ। ਕਬੀਰ ਕੋਕਰ ਭੌਂਕਣਾ ਇੱਕ ਖੂਬੀਏ ਭਗਤਾਂ ਵਿੱਚ ਔਗਣ ਨਾ ਵੀ ਔਮਨ ਤੇ ਔਗਣਾ ਨੂੰ ਕਬੂਲ ਕਰ ਦੇਣਾ। ਕਮਜ਼ੋਰੀ ਨਾ ਵੀ ਹੋਵੇ, ਕਮਜ਼ੋਰੀ ਨੂੰ ਕਬੂਲ ਕਰ ਦੇਣਾ। ਔਰ ਮਨੁੱਖ ਔਗਣਾ ਨਾਲ ਭਰਿਆ ਵੀ ਹੋਵੇ ਤਾਂ ਵੀ ਕਬੂਲ ਨਹੀਂ ਕਰਦਾ ਮੰਦਰ ਨਹੀਂ ਕਬੂਲ ਨਹੀਂ ਕਰਦਾ ਅਗਰ ਕੋਈ ਬਿਮਾਰੀ ਨੂੰ ਕਬੂਲ ਹੀ ਨਹੀਂ ਕਰ ਰਿਹਾ ਤਾਂ ਫਿਰ ਤੇ ਇਲਾਜ ਹੋਣਾ ਵੀ ਮੁਸ਼ਕਿਲ ਹੈ ਮਨੁੱਖ ਆਪਣੇ ਔਗਣ ਕਬੂਲ ਨਹੀਂ ਕਰਦਾ ਔਗਣ ਮਾਨਸਿਕ ਰੋਗ ਹੈ ਔਗਣ ਮੰਦਾ ਰੋਗ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਕਹਿੰਦੇ ਨਾਨਕ ਔਗਣ ਜੇ ਤੜੇ ਤੇ ਤੜੇ ਗਲੀ ਜ਼ੰਜੀਰ ਗੱਲ ਦੇਚ ਫਾਈਆਂ ਨੇ ਕੀ ਔਗਣ ਜਿਤਨੇ ਔਗਣ ਨੇ ਉਤਨੇ ਹੀ ਜ਼ੰਜੀਰਾਂ ਦੇਚ ਜਕੜਿਆ ਹੋਇਆ ਹੈ ਪਕੜਿਆ ਹੋਇਆ ਹੈ ਇਤਨਾ ਹੀ ਉਹ ਗ੍ਰਿਫਤਾਰ ਹੈ ਮਨੁੱਖ ਗ੍ਰਿਫਤ ਦੇਚਾ ਪਕੜ ਦੇਚਾ ਨਾਨਕ ਔਗਣ ਜੇ ਤੜੇ ਤੇ ਤੜੇ ਗਲੀ ਜ਼ੰਜੀਰ ਹਰ ਔਗਣ ਦੁੱਖ ਨੂੰ ਜਨਮ ਦਿੰਦਾ ਹੈ। ਹਰ ਔਗਣ ਵਿਕਤਾ ਨੂੰ ਜਨਮ ਦਿੰਦਾ ਹੈ। ਔਗਣ ਅੰਧਕਾਰ ਹੈ, ਗੁਣ ਪ੍ਰਕਾਸ਼ ਹੈ, ਗੁਣ ਕੋਮਲ ਨੇ ਗੁਣ ਚਾਨਣਾ। ਕਵੀਰਕੰਨ ਨੇ ਇਹ ਮਨ ਭੌਂਕਣਾ ਕੋਤਾ ਹੈ। क्रंग पीछे उठਦਾ ਹੈ। क्रंग ਉਸ ਨੂੰ ਕਹਿੰਦੇ ਨੇ ਹੱਡੀਆਂ ਦਾ ਢਾਂਚਾ ਰਹਿ ਗਿਆ ਮਾਸ ਉੱਪਰ ਨਹੀਂ ਹੈ। ਉਹਨੂੰ क्रंग ਕਹਿੰਦੇ ਹੈ। ਗਰੰਗ ਦੀ ਤਰਫ ਦੌੜਦਾ ਹੈ ਥੱਡੀ ਨੂੰ ਮੋਚ ਪਾਉਂਦਾ ਹੈ ਪਰ ਆਪਣਾ ਹੀ ਮੂੰਹ ਜ਼ਖਮੇ ਹੋ ਕੇ ਜਦ ਖੂਨ ਜ਼ਬਾਨ ਤੇ ਪੈਂਦਾ ਹੈ ਇਨੂੰ ਹੱਡੀ ਦਾ ਰਸ ਸਮਝ ਕੇ ਰਸ ਲੈਂਦਾ ਜਦ ਕਿ ਉਸ ਦਾ ਆਪਣਾ ਹੀ ਖੂਨ ਹੈ ਗਰੰਗ ਪਿੱਛੇ ਉੱਠ ਜਾ ਕਰਮੀ ਸਤਗੁਰੂ ਪਾਇਆ ਜਿਨੋਂ ਲਿਆ ਛੜਾਇਆ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੇ ਪਾਤਸ਼ਾ ਮਨ ਨੂੰ ਇੰਝ ਕਹਿੰਦੇ ਨੇ ਮਨ ਕਮੇਨ ਕਮ ਤਰੇਨ ਤੂੰ ਦਰਿਆਉ ਖੁਦਾਇਆ ਮੱਲਾ ਪਹਿਲੇ ਗੁਰੂ ਨਾਨਕ ਦੇਵ ਦੇ ਬੋਲ ਨੇ ਅਰਥ ਕਰਨ ਲੱਗੇ ਵੀ ਮਨੁੱਖ ਦੀ ਜ਼ਬਾਨ ਕਮ ਦੀ ਮਨ ਕਮੇਨ ਕਮ ਤਰੇਨ ਤੂੰ ਦਰਿਆਉ ਖੁਦਾਇਆ ਏ ਖੁਦਾ ਤੂੰ ਤੇ ਸਾਗਰ ਦੀ ਤਰ੍ਹਾਂ ਰਹਿਮਤਾ ਕਰਨ ਵਾਲਾ ਹੈ ਤੂੰ ਤੇ ਸਮੁੰਦਰ ਦੀ ਤਰ੍ਹਾਂ ਬਖਸ਼ਿਸ਼ਾਂ ਕਰਨ ਵਾਲਾ ਹੈ ਤੂੰ ਤੇ ਗੁਣਾਂ ਦਾ ਸਾਗਰ ਹੈ ਪਰ ਮਨ ਮੈਂ ਮਨ ਕਮੇ ਕਮ ਤਰੇ ਤੂੰ ਦਰਿਆ ਹੋ ਖੁਦਾ ਆ ਫੀਕਾਕਾਰ ਤੇ ਲਿਖ ਦਿੰਦੇ ਨੇ ਅਰਥ ਪਰ ਚੰਗੇ ਚੰਗੇ ਅਰਥਕਾਰਾਂ ਦੀ ਅਰਥ ਕਰਨ ਲੱਗਿਆਂ ਜ਼ਬਾਨ ਲੜਖੜਣ ਦੀ ਸਤਿਗੁਰੂ ਕੀ ਕਹਿ ਰਹੇ ਨੇ ਵੈਰਾਗ ਤੇ ਤਿਆਗ ਦੀ ਮੂਰਤੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਫਰਮਾਨ ਕਰਦੇ ਨੇ ਮਨ રે ਕੌਣ ਕੁ ਮਤ ਤੈ ਲੈਨੇ ਇਹ ਕਿਹੜੀ ਬਾਤ ਬੈੜੀ ਮਤ ਤੂੰ ਲੈ ਲਈਏ ਹੁਣ ਥੋੜਾ ਜਿਹਾ ਮੈਂ ਅਰਜ਼ ਕਰ ਰਿਹਾ ਜਿਵੇਂ ਸਰੀਰ ਦੇ ਚ ਸਵਾਸ ਚੱਲਦੇ ਨੇ ਮਨ ਦੇ ਚ ਵਿਚਾਰ ਚੱਲਦੇ ਨੇ ਉਹ ਵੀ ਚੱਲਦੇ ਹੋਣਗੇ ਤੁਹਾਡੇ ਮਨ ਵਿੱਚ ਮੇਰੇ ਮਨ ਵਿੱਚ ਸਰੀਰ ਦੇ ਅੰਦਰ ਨਸਾਂ ਦੇ ਵਿੱਚ ਖੂਨ گردش ਕਰਦਾ ਹੈ ਮਨੁੱਖ ਦੇ ਅੰਦਰ ਹਰ ਵਕਤ ਦੀਆਂ ਯਾਦਾਂ ਚੱਲਦੀਆਂ ਨੇ ਸੋਚਣੀ ਚੱਲਦੀ ਹੈ ਇਹ ਮਨ ਦੀ ਜ਼ਿੰਦਗੀ ਹੈ ਵਿਚਾਰ ਚੱਲਦੇ ਨੇ ਯਾਦਾਂ ਚੱਲਦੀਆਂ ਨੇ ਸੋਚਣੀ ਚੱਲਦੀ ਹੈ ਜਿਸ ਤਰ੍ਹਾਂ ਸਰੀਰ ਦੇ ਵਿੱਚ ਸਵਾਸ ਚੱਲਦੇ ਨੇ ਨਸਾਂ ਦੇ ਵਿੱਚ ਖੂਨ ਚੱਲਦਾ ਹੈ ਹੌਣ ਦੀ ਗਰਦਿਸ਼ ਸਵਾਸਾਂ ਦੀ ਗਰਦਿਸ਼ ਸਰੀਰ ਦੀ ਜ਼ਿੰਦਗੀ ਹੈ ਵਿਚਾਰਾਂ ਦੀ ਗਰਦਿਸ਼ ਸੋਚਣੇ ਦੀ ਗਰਦਿਸ਼ ਯਾਦਾਂ ਦੀ ਗਰਦਿਸ਼ ਮਨ ਦੀ ਜ਼ਿੰਦਗੀ ਹੈ ਤੇਹੀ ਮਨ ਹੈ ਮੇਰਾ ਮਨ ਕੀ ਹੈ ਜੋ ਮੇਰੀਆਂ ਯਾਦਾਂ ਨੇ ਮੈਂ ਜੋ ਯਾਦ ਕਰ ਰਿਹਾ ਮੇਰਾ ਮਨ ਕੀ ਹੈ ਜੋ ਮੇਰੀ ਸੋਚਣੀ ਹੈ ਜੋ ਮੇਰੀ ਬੁੱਧ ਹੈ ਮੇਰਾ ਮਨ ਕੀ ਹੈ ਜੋ ਮੇਰੇ ਵਿਚਾਰ ਨੇ ਹੁਣ ਆਪ ਦੀ ਗਿਆਤ ਲਈ ਅਰਜ ਕਰਾਂ ਦਾਰਸ਼ਨਿਕ ਜਿਹੜੇ ਨਾਸਤਿਕ ਤਬਕਾ ਹੈ ਉਹ ਅਜੇ ਤੱਕ ਧਾਰਮਿਕ ਲੋਕਾਂ ਨਾਲ ਸਹਿਮਤ ਨਹੀਂ ਹੋਏ ਧਾਰਮਿਕ ਪੁਰਸ਼ ਕਹਿੰਦੇ ਨੇ ਮਨ ਜੋਤ ਦਾ ਸਰੂਪ ਹੈ ਮਨ ਦੇ ਚ ਨਾਮ ਹੈ ਮਨ ਦੇ ਚ ਬੜਾ ਪਰਬਲ ਅਨੰਦ ਹੈ ਮਨ ਦੇ ਅੰਦਰ ਰਾਮ ਹੈ ਲੇਕਿਨ ਪੱਛਮ ਵਿੱਚ ਜਰਮਨੀ ਵਿੱਚ ਹੋ ਗੁਜ਼ਰਿਆ ਇੱਕ ਮਹਾਨ ਮਨੋਚਿੰਤਕ ਫਰਾਇਡ ਉਹ ਕਹਿੰਦਾ ਸਾਰੇ ਭਾਰਤ ਦੇ ਸੰਤ ਗਲਤ ਕਹਿੰਦੇ ਨੇ ਮਨ ਵਿੱਚ ਰਾਮ ਹੈ ਕਹਿੰਦਾ ਕੋਈ ਨਹੀਂ ਮਨ ਵਿੱਚ ਕਾਮ ਹੈ ਮਨ ਵਿੱਚ ਸਬਰ ਸੰਤੋਖ ਹੈ ਜੋਤ ਸਰੂਪ ਹੈ ਕਹਿੰਦਾ ਕਤਈ ਨਹੀਂ ਮਨ ਵਿੱਚ ਹੰਕਾਰ ਹੈ ਇਹੋ ਤੋਂ ਬਿਨਾ ਹੋਰ ਕੁਝ ਵੀ ਨਹੀਂ ਹੈ ਮਨ ਦੇ ਮੰਦਿ ਸਵਰ ਸੰਤੋਖ ਹੈ ਗਿਆਨ ਹੈ ਆਨੰਦ ਹੈ ਕਹਿੰਦਾ ਨਹੀਂ ਲੋਭ ਤੋਂ ਬਿਨਾ ਹੋਰ ਕੁਝ ਵੀ ਨਹੀਂ ਹੈ ਕਰੀਬਨ ਕਰੀਬਨ ਭਾਰਤ ਦੇ ਦਾਰਸ਼ਿਕ ਜਿਹੜੇ ਧਾਰਮਿਕ ਲੋਕ ਨੇ ਉਹ ਵੀ ਐਸਾ ਕਹਿੰਦੇ ਨੇ ਮੂਲ ਔਗਣ ਅਹੰਕਾਰ ਲੋਭ ਤੇ ਕਾਮ ਹੈ ਇਹ ਜਦ ਸੀਮਾ ਤੋਂ ਵੱਧ ਜਾਂਦੇ ਨੇ ਮਨੁੱਖ ਨੂੰ ਬ੍ਰਸ਼ਟ ਕਰ ਦਿੰਦੇ ਨੇ ਮਕਰੋਧ ਤੇ ਮੋਹ ਦਾ ਜ਼ਿਕਰ ਨਹੀਂ ਕਰ ਰਿਹਾ ਨਾ ਫਰਾਈਡ ਨੇ ਕੀਤਾ ਹੈ ਨਾ ਭਾਰਤ ਦੇ ਸੰਤ ਕਰਦੇ ਨੇ। ਕ੍ਰੋਧ ਤੇ ਮੋਹ ਇਹਨਾਂ ਤਿੰਨਾਂ ਦੇ ਨਾਲ ਛਾਇਆ ਦੀ ਤਰ੍ਹਾਂ ਰਹਿੰਦਾ ਹੈ। ਕ੍ਰੋਧ ਤੇ ਮੋਹ ਦਾ ਆਪਣਾ ਕੋਈ ਰੂਪ ਨਹੀਂ ਹੈ। ਆਪਣਾ ਜਿਸ ਦਾ ਰੂਪ ਹੈ ਉਹ ਹੈ ਹੰਕਾਰ, ਲੋਭ, ਕਾਮ। ਕੋਈ ਹੰਕਾਰ ਦੀ ਪੂਰਤੀ ਕਰੇ, ਪੱਠੇ ਪਾਵੇ। आखिर ते तेरे जैसा कोई ज्ञानी नहीं है तेरे जैसा कोई दानवी नहीं है तू महान है तू ते बड़ा गुरुमुख है तू ते बड़ी सेवा करता है इस तरह कोई अहंकार नु पठे पावे ओ प्यारा लगदा है उस ते मोह आउंदा है अपना लगदा है ते जेड़ा रोक खड़ी कर देवे तेरे जैसा कोई मूड नहीं है तेरे जैसा कोई बेईमान नहीं है तो फिर क्रोध आंदा है जेड़ा अहंकार नु पठे पा देवे उस ते मोह आउंदा है ਜਿਹੜਾ ਰੋਖ ਖੜੀ ਕਰਦੇਵੇ ਉਸਤੇ ਕਰੋਧ ਆਉਂਦਾ ਹੈ ਕਰੋਧ ਹਰ ਵਕਤ ਨਹੀਂ ਆਉਂਦਾ ਉਸਤੇ ਆਵੇਗਾ ਜਿਹੜਾ ਹੰਕਾਰ ਪੂਰਤੀ ਦੇ ਵਿੱਚ ਰੋਖ ਖੜੀ ਕਰੇਗਾ ਮੋਹ ਵੀ ਹਰ ਵਕਤ ਨਹੀਂ ਆਉਂਦਾ ਉਸਤੇ ਮੋਹ ਆਵੇਗਾ ਜਿਹੜਾ ਹੰਕਾਰ ਪੂਰਤੀ ਦੇ ਵਿੱਚ ਮਦਦ ਕਰੇਗਾ ਜਿਹੜਾ ਲੋਭ ਨੂੰ ਪੱਟੇ ਪਾਵੇ ਤੇ ਲੋਭ ਦੀ ਪੂਰਤੀ ਲਈ ਸਾਧਨ ਬਣੇ ਪਿਆਰਾ ਲੱਗੇਗਾ ਚੰਗਾ ਲੱਗੇਗਾ ਆਪਣਾ ਲੱਗੇਗਾ ਉਸਤੇ ਮੋਹ ਆਵੇਗਾ ਤੇ ਜਿਹੜਾ ਰੋਕ ਖੜੀ ਕਰ ਦੇਵੇ ਉਸ ਤੇ ਕ્રોਧ ਆਵੇਗਾ ਬਗੌਰ ਮੁਤਾਲਾ ਕਰਨਾ ਜਿਹੜਾ ਵਾਸ਼ਨਾ ਦੀ ਪੂਰਤੀ ਕਰ ਦੇਵੇ ਕਾਮਨਾ ਦੀ ਪੂਰਤੀ ਕਰ ਦੇਵੇ ਪਿਆਰਾ ਲੱਗੇਗਾ ਚੰਗਾ ਲੱਗੇਗਾ ਜਿਹੜਾ ਕਾਮ ਪੂਰਤੀ ਦੇ ਵਿੱਚ ਵਿਗਨ ਖੜੀ ਕਰੇ ਉਸ ਤੇ ਕ્રોਧ ਆ ਜਾਏਗਾ ਕ્રોਧ ਤੇ ਮੋਹ ਛਾਇਆ ਦੀ ਤਰ੍ਹਾਂ ਰਹਿੰਦੇ ਨੇ ਇਹਨਾਂ ਦਾ ਆਪਣਾ ਕੋਈ ਵजूद ਨਹੀਂ ਹੈ ਨਾ ਧਾਰਮਿਕ ਵਿਦਵਾਨ ਮੰਨਦੇ ਨੇ ते ना ही मनोचिंतक मनते हैं मैं एक दफा फिर अर्ज करा अहंकार लोभ ते काम मन द इस तरह चल देने जिमें शरीर स्वास जिमें शरीर खून पे चल रहे है जरा पढ़ना अपने विचार च विचार च की चल रहा होगा अहंकार चल रहे होगा लोभ चल रहे होगा या काम चल रहा होगा सच्चाई है हकीकत है ਅਸਲੀਅਤ ਇਹ ਸਾਰੀ ਦੁਨੀਆ ਦੇ ਲੋਕ ਮਨ ਦੇ ਵਿੱਚ ਕੀ ਚੱਲਦਾ ਹੈ ਜਿਵੇਂ ਸੇਤਨਾ ਜਾਣਦੇ ਆ ਜੀਵ ਦੇ ਜਗ ਦੇ ਤਨ ਦੇ ਵਿੱਚ ਸਵਾਸ ਚੱਲਦੇ ਨੇ ਹੁਣ ਚੱਲਦਾ ਹੈ ਤੋਂ ਜੀਵ ਦੇ ਜਗ ਦੇ ਮਨੁੱਖ ਦੇ ਮਨ ਦੇ ਵਿੱਚ ਹੰਕਾਰ ਚੱਲਦਾ ਹੈ ਲੋਭ ਚੱਲਦਾ ਹੈ ਕਾਮ ਚੱਲਦਾ ਹੈ ਇਹ ਹੀ ਕੁਝ ਚੱਲਦਾ ਹੈ ਜਿਹੜਾ ਹੰਕਾਰ ਦੀ ਪੂਰਤੀ ਕਰਦੇਵੇ ਉਸਤੇ ਪਿਆਰ ਆ ਜਾਂਦਾ ਚੰਗਾ ਲੱਗਦਾ ਉਸਤੇ ਮੋਹ ਆ ਜਾਂਦਾ ਆਪਣਾ ਲੱਗਦਾ ਤੇ ਜਿਹੜਾ ਹੰਕਾਰ ਪੂਰਤੀ ਦੇ ਵਿੱਚ ਰੁਕਾਵਟ ਖੜੀ ਕਰਦੇ ਉਹ ਉਸਤੇ ਕ੍ਰੋਧ ਆਉਂਦਾ ਹੈ ਕ੍ਰੋਧ ਆਉਂਦਾ ਹੈ ਬੇਗਾਣਾ ਲੱਗਦਾ ਹੈ ਦੁਸ਼ਮਣ ਲੱਗਦਾ ਹੈ ਇਹ ਆਪਣੇ ਪਰਾਏ ਸਭ ਹੰਕਾਰ ਕਰਕੇ ਹੁੰਦੇ ਨੇ ਜਦ ਵੀ ਮੈਰਜ਼ ਕਰਦੇ ਹੰਕਾਰ ਦੀ ਪੂਰਤੀ ਕਰ ਦਿਤੀਏ ਆਪਣਾ ਲੱਗ ਰਿਹਾ ਹੈ ਮੋਹ ਆ ਰਿਹਾ ਹੈ ਰੁਕਾਵਟ ਖੜੀ ਕਰ ਦਿਤੀਏ ਕ੍ਰੋਧ ਆ ਗਿਆ ਲੋਭ ਦੀ ਪੂਰਤੀ ਕਰ ਦਿਤੀਏ ਪਠੇ ਬਾਦ ਤੇ ਨੇ ਚੰਗਾ ਲੱਗਦਾ ਹੈ ਪਿਆਰਾ ਲੱਗਦਾ ਹੈ ਉਸ ਤੇ ਮੋਹ ਆਉਂਦਾ ਹੈ ਆਪਣਾ ਪਰ ਜਿਸ ਨੇ ਲੋਭ ਪੂਰਤੀ ਵਿੱਚ ਰੁਕਾਵਟ ਖੜੀ ਕਰ ਦਿਤੀਏ ਦੀਵਾਰ ਖੜੀ ਕਰ ਦਿਤੀਏ ਉਸ ਤੇ ਤੇ ਕ੍ਰੋਧ ਆਵੇਗਾ काम पूर्ति दे जिसने सहायता की थी उस ते मोह आवेगा जिसने रुकावट खड़ी की थी क्रोध आवेगा क्रोध ਦਾ ਮਤਲਬ ਕੀ ਹੈ ਮੇਰੀ ਹੰਕਾਰ ਪੂਰਤੀ ਵਿੱਚ ਕਿਸ ਨੇ ਵਿਧਨ ਖੜਾ ਕੀਤਾ ਹੋਰ ਤੇ ਕੋਈ ਮਤਲਬ ਹੀ ਨਹੀਂ ਮੇਰੀ ਲੋਭ ਪੂਰਤੀ ਵਿੱਚ ਕਿਸ ਨੇ ਰੁਕਾਵਟ ਖੜੀ ਕੀਤੀ ਹੋਰ ਤੇ ਕੋਈ ਮਤਲਬ ਹੀ ਨਹੀਂ ਕ੍ਰੋਧ ਦਾ ਇਹ ਮਤਲਬ ਹੈ ਮੋਹ ਕਿਸ ਤੇ ਆ ਰਿਹਾ ਜਿਸ ਨੇ ਮਦਦ ਕੀਤੀ ਹੈ